ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਡੇਲੀ ਆਉਣ ਵਾਲੇ ਰਿਸ਼ਤਿਆਂ ਦੀ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਜੇ ਤੁਹਾਨੂੰ ਸਾਡੀ ਐਡ ਦੇ ਵਿੱਚ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ ਅੱਠ ਸੌ ਤੇਤੀ, ਨਾਮ ਕੌਰ, ਜ਼ਿਲ੍ਹਾ ਮੋਗਾ, ਕਾਸਟ ਜੱਟ ਸਿੱਖ, ਗੋਤ ਗਿੱਲ, ਜਨਮ ਦੋ ਮਾਰਚ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਚਾਰ ਇੰਚ, ਪੜ੍ਹਾਈ ਬੀਏ ਪਾਸ, ਭਰਾ ਇੱਕ ਅਨਮੈਰਿਡ, ਭੈਣ ਇੱਕ ਮੈਰਿਡ। ਲੋੜ ਹੈ ਜੀ ਰਿਸ਼ਤੇ ਦੀ। ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਮੁੰਡਾ ਨਸ਼ਾ ਰਹਿਤ ਹੋਵੇ, ਪਰਿਵਾਰ ਵੈਸ਼ਨੂੰ ਹੋਵੇ ਜੀ, ਮੁੰਡਾ ਪ੍ਰਾਈਵੇਟ ਜੋਬ ਕਰਦਾ ਹੋਵੇ, ਕੁੜੀ ਸੋਹਣੀ ਤੇ ਸਮਝਦਾਰ ਹੈ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ ਅੱਠ ਸੌ ਚੌਂਤੀ, ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਹੇਅਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਜਨਮ ਅੱਠ ਮਾਰਚ ਉੱਨੀ ਸੌ ਨੜਿਨਵੇਂ, ਕੱਦ ਪੰਜ ਫੁੱਟ ਛੇ ਇੰਚ, ਪੜ੍ਹਾਈ ਪਲੱਸ ਟੂ ਪਾਸ, ਕੁੜੀ ਬੁਟੀਕ ਦਾ ਕੰਮ ਜਾਣਦੀ ਹੈ ਜੀ, ਭਰਾ ਦੋ। ਲੋੜ ਹੈ ਜੀ ਰਿਸ਼ਤੇ ਦੀ। ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੀ ਹੋਵੇ, ਜ਼ਮੀਨ ਮੁੰਡੇ ਨੂੰ ਚਾਰ ਕਿੱਲੇ ਕਿੱਲਿਆਂ ਤੱਕ ਆਉਂਦੀ ਹੋਵੇ ਜੀ, ਵਧੀਆ ਪਰਿਵਾਰ ਅਤੇ ਵੈਸ਼ਨੂੰ ਹੋਵੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ ਅੱਠ ਸੌ ਪੈਂਤੀ, ਨਾਮ ਸੰਦੀਪ ਕੌਰ, ਕਾਸਟ ਰਾਮਗੜ੍ਹੀਆ, ਗੋਤ ਸੰਦੜ, ਜ਼ਿਲ੍ਹਾ ਮੋਹਾਲੀ, ਜਨਮ ਸਤਾਈ ਅਪ੍ਰੈਲ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਬੀਏ ਪਾਸ, ਪਰਿਵਾਰ ਵਿੱਚ ਮਾਤਾ ਪਿਤਾ, ਇੱਕ ਭੈਣ ਹੈ ਅਤੇ ਇੱਕ ਭਰਾ ਹੈ। ਕੁੜੀ ਸੋਹਣੀ ਸੁਨੱਖੀ ਹੈ ਜੀ। ਲੋੜ ਹੈ ਜੀ ਰਿਸ਼ਤੇ ਦੀ। ਰਿਸ਼ਤਾ ਰਾਮਗੜ੍ਹੀਆ ਕਾਸਟ ਤੋਂ ਹੋਵੇ, ਮੁੰਡਾ ਪ੍ਰਾਈਵੇਟ ਜੋਬ ਜ਼ਰੂਰ ਕਰਦਾ ਹੋਵੇ ਜੀ ਨਾਲ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ ਅੱਠ ਸੌ ਛੱਤੀ, ਨਾਮ ਸਿੰਘ, ਜ਼ਿਲ੍ਹਾ ਮੋਗਾ, ਕਾਸਟ ਖੱਤਰੀ, ਗੋਤ ਜੈਤਕਾ, ਜਨਮ ਸਤਾਈ ਜੁਲਾਈ ਉੱਨੀ ਸੌ ਨੱਬੇ, ਪੜ੍ਹਾਈ ਪਲੱਸ ਟੂ ਪਾਸ ਹੈ, ਤਨਖਾਹ ਵੀਹ ਹਜ਼ਾਰ ਰੁਪਏ ਜੀ। ਪਰਿਵਾਰ ਵਿੱਚ ਵੱਡਾ ਭਰਾ ਹੈ, ਛੋਟੀ ਭੈਣ ਵਿਆਹੀ ਹੋਈ ਹੈ, ਮਾਤਾ ਜੀ ਹਨ ਜੀ, ਪਿਤਾ ਜੀ ਦੀ ਡੈਥ ਹੋਈ ਹੋਈ ਹੈ ਜੀ। ਮਾਤਾ ਜੀ ਘਰੇਲੂ ਪਤਨੀ ਹਨ। ਲੋੜ ਹੈ ਜੀ ਰਿਸ਼ਤੇ ਦੀ, ਘਰੇਲੂ ਕੁੜੀ ਦੇ ਰਿਸ਼ਤੇ ਦੀ ਲੋੜ ਹੈ। ਪਰਿਵਾਰ ਦਾ ਸੰਪਰਕ ਨੰਬਰ ਦਿੱਤਾ ਹੋਇਆ ਹੈ ਜੀ। ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ ਅੱਠ ਸੌ ਸੈਂਤੀ, ਨਾਮ ਸਿੰਘ, ਸਰਦਾਰ ਹੈ ਜੀ ਮੁੰਡਾ, ਡਿਸਟ੍ਰਿਕਟ ਤਰਨਤਾਰਨ, ਕਾਸਟ ਜੱਟ ਸਿੱਖ, ਸਰਨੇਮ ਹੈ ਜੀ ਸਰਾਂ, ਹਾਈਟ ਛੇ ਫੀਟ ਹੈ ਜੀ, ਡੇਟ ਆਫ ਬਰਥ ਚਾਰ ਸਤੰਬਰ ਉੱਨੀ ਸੌ ਅਠਾਨਵੇਂ, study BCom, work working in gas agency, property ਛੇ ਏਕੜ ਹੈ ਜੀ। Family member grandmother, mom, dad, ਤਿੰਨ ਮੈਂਬਰ ਹੈ ਜੀ ਪਰਿਵਾਰ ਦੇ ਵਿੱਚ। Work of father farming.
from foreign. ਲੋੜ ਹੈ ਜੀ ਰਿਸ਼ਤੇ ਦੀ, need of P R girl, height ਪੰਜ ਫੁੱਟ ਛੇ ਇੰਚ ਤੋਂ ਪਲੱਸ ਹੋਵੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ ਅੱਠ ਸੌ ਅੱਠ ਸੌ ਅਠੱਤੀ, ਜ਼ਿਲ੍ਹਾ ਲੁਧਿਆਣਾ, ਕਾਸਟ ਛੀਂਬੇ, ਗੋਤ ਪੁੱਪਲ, ਹਾਈਟ ਪੰਜ ਫੁੱਟ ਤਿੰਨ ਇੰਚ, ਜਨਮ ਚਾਰ ਅਗਸਤ ਉੱਨੀ ਸੌ ਨੜਿੰਨਵੇਂ, ਪੜ੍ਹਾਈ ਦਸ ਦਸਵੀਂ ਪਾਸ, plus C N C program setting job, C N C program T setting, salary ਪੱਚੀ ਹਜ਼ਾਰ ਪਲੱਸ ਹੈ ਜੀ। ਫੈਮਿਲੀ ਮੈਂਬਰ ਮੰਮੀ ਪਾਪਾ ਤੇ sister married, mother housewife, father tailor ਜੀ। ਲੋੜ ਹੈ ਜੀ ਰਿਸ਼ਤੇ ਦੀ, ਕੁੜੀ ਕੋਈ ਵੀ ਕਾਸਟ ਦੀ ਹੋਵੇ ਤੇ ਘਰੇਲੂ ਹੋਵੇ ਤੇ ਕੋਈ ਮੰਗ ਨਹੀਂ ਤੇ ਸਿੰਪਲ ਵਿਆਹ ਕਰਨਾ ਹੈ ਤੇ ਘਰ ਦਾ ਕੰਮ ਕਾਰ ਕਰਨ ਵਾਲੀ ਹੋਵੇ ਜੀ। ਪਰਿਵਾਰ ਦਾ ਸੰਪਰਕ ਨੰਬਰ ਦਿੱਤਾ ਹੋਇਆ ਹੈ ਜੀ। ਜੇ ਕਿਸੇ ਪਰਿਵਾਰ ਨਾਲ ਰਿਸ਼ਤਾ ਇਹ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ ਅੱਠ ਸੌ ਉਨਤਾਲੀ, ਨਾਮ ਸਿੰਘ, ਜ਼ਿਲ੍ਹਾ ਰੋਪੜ, ਕਾਸਟ ਜੱਟ ਸਿੱਖ, ਗੋਤ ਭੰਗੂ, ਹਾਈਟ ਪੰਜ ਫੁੱਟ ਨੌਂ ਇੰਚ, ਜਨਮ ਚਾਰ ਅਪ੍ਰੈਲ ਉੱਨੀ ਸੌ ਅਠਾਨਵੇਂ, ਪੜ੍ਹਾਈ ਪਲੱਸ ਟੂ ਪਾਸ, ਤਨਖਾਹ ਪੰਦਰਾਂ ਹਜ਼ਾਰ per month, private job, agriculture, ਚਾਰ ਕਿੱਲੇ ਜ਼ਮੀਨ ਹੈ ਜੀ। ਫੈਮਿਲੀ ਮੈਂਬਰ ਮਦਰ ਫਾਦਰ ਐਕਸਪਾਇਰਡ ਹੈ ਜੀ, ਮਦਰ ਹਾਊਸ ਵਾਈਫ ਹੈ ਜੀ। ਲੋੜ ਹੈ ਜੀ ਰਿਸ਼ਤੇ ਦੀ, ਨੋ ਨੀਡ, ਇਹਨਾਂ ਨੂੰ ਕੋਈ ਇਹਨਾਂ ਦੀ ਡਿਮਾਂਡ ਨਹੀਂ ਹੈ ਜੀ। ਲੜਕੀ ਸਿੰਪਲ ਹੋਵੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਸਤਿ ਸ੍ਰੀ ਅਕਾਲ ਜੀ।